ਹੈਲੋ ਦੋਸਤੋ, ਗੁੱਡ ਮਾਰਨਿੰਗ। ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਤਾਂ ਸਵਾਗਤ ਹੈ ਤੁਹਾਡਾ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਮੈਂ ਹੈਗਾ ਜੀ Rajasthan ਵਿੱਚ ਨਾ। ਤੁਹਾਨੂੰ ਟ੍ਰੇਨ ਦੀ ਪਿੱਛੇ ਆਵਾਜ਼ ਵੀ ਆਉਂਦੀ ਹੋਣੀ ਆ। ਇੱਥੇ ਲਾਗੇ ਆਪਣੇ ਰੇਲਵੇ ਫਾਟਕ ਹੈਗਾ, ਥੋੜਾ ਅੱਗੇ ਸਟੇਸ਼ਨ ਵੀ ਹੈਗਾ, ਦੋ ਢਾਈ ਕਿਲੋਮੀਟਰ ਅੱਗੇ ਜਾ ਕੇ। ਚਲੋ, ਆਹ ਦੇਖੋ ਜੀ Rajasthan ਕਿੰਨਾ ਸੋਹਣਾ। Rajasthan ਦੀ ਖੂਬਸੂਰਤੀ ਦੇ ਨਾਲ ਨਾਲ ਤੁਹਾਨੂੰ ਆਪਾਂ ਅੱਜ ਲੈ ਕੇ ਚੱਲਦੇ ਹਾਂ ਜੀ। ਤੁਹਾਨੂੰ ਪਤਾ ਹੀ ਆ ਆਪਣਾ Rajasthan ਕਿਹਨਾਂ ਕਿਹਨਾਂ ਕੰਮਾਂ ਲਈ ਮਸ਼ਹੂਰ ਹੈਗਾ ਆ, ਖਾਸ ਕਰਕੇ makrana makrana ਤੇ ਕਿਸ਼ਨਗੜ੍ਹ, ਇਹ ਦੋਨੋਂ ਹੈਗੇ ਮਾਰਬਲ ਲਈ ਮਸ਼ਹੂਰ। ਜਿੱਦਾਂ ਲੱਗਦੇ ਨਾ ਟਾਈਲਾਂ ਵਗੈਰਾ ਹੁੰਦੀਆਂ ਨੇ ਨਾ, ਜਿੱਦਾਂ ਫਰਸ਼ਾਂ ਫੁਰਸ਼ਾਂ ਨੂੰ ਲੱਗਦੀਆਂ, ਉਹਨਾਂ ਲਈ ਮਸ਼ਹੂਰ ਹੈ। ਜਿੱਦਾਂ ਟਾਈਲਾਂ ਆ ਪਿੱਛੇ ਲੱਗੀਆਂ ਹੋਈਆਂ, ਇਹਨਾਂ ਲਈ ਮਸ਼ਹੂਰ ਹੈ ਜੀ ਆਪਣਾ Rajasthan. ਕੀ ਤੁਸੀਂ ਜਾਣਨਾ ਚਾਹੁੰਦੇ ਹੋ ਇਹ ਟਾਈਲਾਂ ਕਿੱਥੋਂ ਨਿਕਲਦੀਆਂ ਵਾ? ਇਹਨਾਂ ਵਾਸਤੇ ਵੀ ਖਾਨਾਂ ਹੁੰਦੀਆਂ ਬਹੁਤ ਡੂੰਘੀਆਂ ਡੂੰਘੀਆਂ, ਜਿਨ੍ਹਾਂ ਚੋਂ ਇਹ ਪੱਥਰ ਨਿਕਲਦੇ ਆ ਨਾ, ਇਹਨਾਂ ਦੀ ਕਟਿੰਗ ਕਰਕੇ ਬਰੀਕ ਬਰੀਕ ਟਾਈਲਾਂ ਬਣਾਉਂਦੇ ਇੰਨੇ ਇੰਨੀਆਂ ਬਰੀਕ ਜਾਂ ਪਤਲੀਆਂ ਪਤਲੀਆਂ, ਮੋਟੀਆਂ ਮੋਟੀਆਂ। ਚਲੋ, ਅੱਜ ਤੁਹਾਨੂੰ ਆਪਾਂ ਲੈ ਕੇ ਚੱਲਦੇ ਆ ਜੀ ਉੱਥੇ ਜਿੱਥੇ ਬਣਦੀਆਂ ਨੇ, ਜਿੱਥੋਂ ਨਿਕਲਦੀਆਂ ਨੇ, ਮਤਲਬ ਟਾਈਲਾਂ ਦੇ ਪੀਸ ਨਿਕਲਦੇ ਵੱਡੇ ਵੱਡੇ, ਖਾਨਾ ਕਹਿੰਦੇ ਨਾ ਜਿਨ੍ਹਾਂ ਨੂੰ। ਚਲੋ ਆ ਲੈ ਕੇ ਚੱਲਦੇ ਤੁਹਾਨੂੰ ਉੱਥੇ। ਬਸ ਸਾਡੀ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲੂਗਾ ਇੱਥੇ ਦਾ। ਆਹ ਗੱਡੀ 'ਤੇ ਜਾ ਰਹੇ ਜੀ ਆਪਾਂ, ਇਹ ਜੀਜਾ ਜੀ ਹੁਣਾਂ ਦੀ ਗੱਡੀ ਹੈ। ਦੋਸਤੋ, ਇੱਥੇ ਘਰਾਂ ਵਿੱਚ ਪਾਣੀ ਸਪਲਾਈ ਹੁੰਦਾ ਆ, ਫਿਲਟਰ ਕਰਕੇ ਵੇਚਦੇ ਆ। ਜਿੱਦਾਂ ਪਾਣੀ ਜਿੱਦਾਂ ਘਰਾਂ ਘਰਾਂ 'ਚ ਪਹੁੰਚਾਉਂਦੇ ਆ। ਇੱਥੇ ਦੇ ਲੋਕੀ ਨਾ ਇੱਥੇ ਦਾ ਪਾਣੀ ਪੀਣ ਯੋਗ ਨਹੀਂ ਸਮਝਦੇ, ਵਰਤਦੇ ਨਹੀਂ ਆ। ਪਹਿਲਾਂ ਕਾਫੀ ਖਾਰਾ ਪਾਣੀ ਹੁੰਦਾ ਸੀ ਜਿਹੜਾ ਬਿਲਕੁਲ ਪੀਣ ਯੋਗ ਨਹੀਂ ਸੀਗਾ। ਹੁਣ ਤਾਂ ਥੋੜ੍ਹਾ ਸਹੀ ਆਉਣ ਲੱਗ ਗਿਆ, ਪਰ ਹੁਣ ਵੀ ਲੋਕ ਇੱਥੇ ਦਾ ਪਾਣੀ ਪੀਂਦੇ ਨਹੀਂ ਆ, ਸਿਰਫ ਕੱਪੜੇ ਕੁੱਪੜੇ ਜਾਂ ਭਾਂਡੇ ਭੁੰਡੇ ਧੋਣ ਲਈ ਵਰਤਦੇ ਆ ਜਾਂ ਨਹਾਉਣ ਵਾਸਤੇ। ਪੀਣ ਜੋ ਪੀਣ ਵਾਸਤੇ ਫਿਲਟਰ ਵਾਲੇ ਪਾਣੀ ਵਰਤਦੇ ਜ਼ਿਆਦਾਤਰ ਲੋਕ। ਤੇ ਬਾਕੀ ਇਹਦੀ ਲੋਕਲ ਲਾਈਫ ਵੀ ਤੁਹਾਨੂੰ ਇੱਥੇ ਦੀ ਸਾਰੀ ਦਿਖਾਵਾਂਗੇ ਕਿੱਦਾਂ ਦੀ ਹੈਗੀ ਆ। ਤੁਸੀਂ ਬਸ ਸਾਡੇ ਬਲੌਗਸ ਨਾਲ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰੋ। ਸਪਲਾਈ ਵਾਲੀ ਗੱਡੀ। This is a doggy. ਪੜਦਾ ਤਾਂ ਨਹੀਂ ਨਾ? ਦੱਸ ਦੇ। ਦੋਸਤੋ, ਸਾਡੇ ਨਾ ਜੀਜਾ ਜੀ ਹੁਣਾਂ ਇੱਥੇ ਫੈਕਟਰੀ, ਪਾਣੀ ਦੀ ਫੈਕਟਰੀ ਹੈ, ਦਸ ਫਿਲਟਰ ਕਰਨ ਦੀਆਂ ਮਸ਼ੀਨਾਂ ਲਾਈਆਂ ਹੋਈਆਂ ਆ। ਤੇ ਉਹਨਾਂ ਦਾ ਕੰਮ ਇੱਥੇ ਕੀ ਹੈਗਾ ਆ? ਪਾਣੀ ਦਾ ਵੇਚਣ ਦਾ ਕੰਮ ਆ, ਪਜਾਣ ਦਾ, ਦੁਕਾਨਾਂ ਤੇ, ਮਾਰਕੀਟ ਹੋ ਗਈ ਨਾ, ਤੇ ਘਰਾਂ ਵਿੱਚ ਪਾਣੀ ਪਹੁੰਚਾਉਣ ਦਾ ਵੀ ਕੰਮ ਆ, ਕਿਉਂਕਿ ਇੱਥੇ ਲੋਕੀ ਪਾਣੀ ਜਿਹੜਾ ਵਰਤਦੇ ਨਾ ਪੀਣ ਵਾਸਤੇ ਫਿਲਟਰਡ ਪਾਣੀ ਵਰਤਦੇ ਆ।
ਦੋਸਤੋ, ਆਹ ਜਿਹੜੀਆਂ ਚੀਜ਼ਾਂ ਨੇ, ਇਹ ਹੈਗੀਆਂ ਚੁਗਾਠਾਂ ਜੋ ਦਰਵਾਜ਼ਿਆਂ 'ਚ ਲੱਗਦੀਆਂ, ਬਹੁਤ ਜ਼ਿਆਦਾ ਮਜ਼ਬੂਤ ਹੁੰਦੀਆਂ ਆ। ਤੇ ਆਹ ਤੁਹਾਨੂੰ ਦਿਖਦੀਆਂ ਪਈਆਂ ਕੁਛ ਪਲੇਟਾਂ, ਇਹ ਹੈਗੀਆਂ ਜੀ ਲੈਂਟਰ ਦੀ ਜਗ੍ਹਾ ਦਾ ਕੰਮ ਕਰਦੀਆਂ, ਜਿੱਦਾਂ ਆਪਾਂ ਛੱਤ 'ਤੇ ਲੈਂਟਰ ਪਾਉਂਦੇ ਨਾ, ਇਹ Rajasthan 'ਤੇ ਜ਼ਿਆਦਾਤਰ ਯੂਸ ਹੁੰਦੀਆਂ ਆ। ਮਤਲਬ ਇਹ ਲੈਂਟਰ ਨਾਲੋਂ ਵੀ ਜ਼ਿਆਦਾ ਮਜ਼ਬੂਤ ਹੁੰਦੀਆਂ ਆ। ਜੇ ਲੈਂਟਰ ਦੀ ਉਮਰ ਪੰਜਾਹ ਸਾਲ ਆ ਤੇ ਇਹ ਸੌ ਸਾਲ ਕੱਢਦੀਆਂ, ਮਤਲਬ ਕਾਫੀ ਮਜ਼ਬੂਤ ਹੁੰਦੀਆਂ। ਦੇਖੋ ਕਿਆ ਸੋਹਣੀਆਂ ਸੋਹਣੀਆਂ ਚੀਜ਼ਾਂ Rajasthan ਵਿੱਚ, ਕਿੰਨੀ ਮਜ਼ਬੂਤੀ ਵਾਲੀਆਂ। ਬਾਕੀ ਦੇਖ ਸਕਦੇ ਹੋ ਤੁਸੀਂ, ਬਾਕੀ ਦਿਖ- ਦਿਖਾਉਂਦੇ ਤੁਹਾਨੂੰ ਅੱਗੇ ਵੀਡੀਓ ਵਿੱਚ। ਦੇਖੋ ਦੋਸਤੋ, ਮਾਰਬਲ ਦੇ ਟੇਬਲ, ਇਹ ਬਾਹਰਲੀਆਂ ਕੰਟਰੀਆਂ 'ਚ ਜਾਂਦੇ, ਐਕਸਪੋਰਟ ਹੁੰਦੇ ਆ। ਆਹ ਦੇਖੋ ਤਿਆਰ ਕੀਤਾ, ਡਿਜ਼ਾਈਨਿੰਗ ਤਿਆਰ ਕੀਤੀ ਜਾਂਦੀ ਹੈ। ਜਿੱਦਾਂ ਸਿੰਪਲ ਪੱਥਰ ਪਏ ਨਾ, ਪਰ ਇੱਥੇ ਇਹਨਾਂ ਦੀ ਡਿਜ਼ਾਈਨਿੰਗ ਤਿਆਰ ਕੀਤੀ ਜਾਂਦੀ ਹੈ। ਦੇਖੋ, ਇਸ ਕੰਮ ਲਈ ਆਪਣਾ ਹੀ ਮਸ਼ਹੂਰ ਆ ਮਕਰਾਣਾ। ਉਧਰ ਅੰਦਰ ਵੀ ਕਾਫੀ ਕੰਮ ਚੱਲਦੇ ਆ, ਚਲੋ ਉੱਥੇ ਤਾਂ ਆਪਾਂ ਜਾਵਾਂਗੇ ਨਹੀਂ। ਪਿੰਕ ਪੱਥਰ ਵੀ ਹੈਗਾ ਆ, ਉਹ ਦਿਸੂਗਾ ਤੁਹਾਨੂੰ ਉੱਥੇ, ਥੋੜਾ ਜਿਹਾ ਪਿੰਕ ਸ਼ੇਡ ਆ ਪੱਥਰਾਂ ਦੀ। ਦੇਖੋ, ਮਤਲਬ ਕਿ ਸਪੈਸ਼ਲ ਖਾਸ ਕਰਕੇ ਮਕਰਾਣੇ ਚੋਂ ਮਿਲਦਾ ਆ ਜੀ। ਮਕਰਾਣਾ ਦਾ ਗੁਰ- ਗੁਰਦੁਆਰਾ ਜੀ। ਦੇਖੋ ਕਿੰਨਾ ਸੋਹਣਾ ਮਾਰਬਲ ਲੱਗਾ ਹੋਇਆ ਸਾਰੇ ਗੁਰਦੁਆਰਾ ਸਾਹਿਬ ਨੂੰ। ਦੇਖੋ ਜੀ, ਬਾਹਰ ਮੇਨ ਰੋਡ ਹੈ ਜੀ। ਬਹੁਤ ਵਧੀਆ ਚੀਜ਼ ਬਣਾਈ। ਦੇਖੋ ਦੋਸਤੋ, Rajasthan ਦਾ ਮਾਰਬਲ ਦੇਖੋ, ਬਿਲਕੁਲ ਦੁੱਧ ਵਰਗਾ ਚਿੱਟਾ। Taj Mahal ਵੀ ਇਸ ਚੀਜ਼ ਨਾਲ ਹੀ ਬਣਿਆ ਆ। ਦੇਖੋ ਕਿੰਨਾ ਵਧੀਆ ਆ। ਮੁੰਡਾ ਗਿਆ ਸਫਾਈ ਕਰਨ, ਉਹ ਅੰਦਰ ਤੱਕ ਆ। ਆਸੇ ਪਾਸੇ ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਮਾਰਬਲ ਹੀ ਮਾਰਬਲ ਹੈਗਾ। ਉਹ ਪਰਾਂ ਵੀ ਮਾਰਬਲ ਸ਼ੁਰੂ ਹੋ ਜਾਂਦਾ। ਇਸ ਲਈ ਰ- ਮਕਰਾਣੇ ਨੂੰ ਕਹਿੰਦੇ ਆ ਮਾਰਬਲ ਸਿਟੀ। ਇੱਥੋਂ ਮਾਰਬਲ ਨਿਕਲਦਾ ਆ, ਮਤਲਬ ਮਾਰਬਲ ਦੇ ਪੱਥਰ ਨਿਕਲਦੇ ਆ। ਹਰ ਤਰ੍ਹਾਂ ਦਾ ਮਾਰਬਲ ਹੈਗਾ, ਜਿੰਨਾ ਵੀ ਫੇਮਸ ਤੋਂ ਫੇਮਸ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ, ਹਰ ਤਰ੍ਹਾਂ ਦਾ ਮਾਰਬਲ ਸਾਨੂੰ ਇੱਥੇ ਮਿਲੂਗਾ। ਇਹ ਫਿਰ ਅੱਗੇ ਜਾਂਦਾ ਆ ਅਦਰ ਸਟੇਟਸ ਵਿੱਚ, ਜਿੱਦਾਂ ਕਿਸ਼ਨਗੜ੍ਹ, ਪੰਜਾਬ, ਹਰਿਆਣਾ, ਦਿੱਲੀ, ਇਹਨਾਂ ਸਾਰੇ ਪਾਸੇ ਇੱਥੋਂ ਹੀ ਜਾਂਦਾ ਹੈ ਐਕਸਪੋਰਟ ਹੋ ਕੇ। ਇਹਦਾ ਟਰੱਕ ਵਗੈਰਾ ਆ ਰਹੀ, ਇਹਨਾਂ 'ਚ ਜਾਂਦਾ ਆ। ਉਹ ਪਿੱਛੇ ਆ ਰਿਹਾ ਆ ਟਰਾਲਾ, ਇਹ 'ਚ ਵੱਡੇ ਵੱਡੇ ਪੀਸ ਜਾਂਦੇ ਆ। ਕਰੇਨਾਂ ਵਗੈਰਾ ਵੀ ਲੱਗੀਆਂ ਹੁੰਦੀਆਂ ਇੱਥੇ। ਦਾ ਟਰੈਕਟਰ ਆ, ਉਹਦੇ ਵਿੱਚ ਹੀ ਵੱਡੇ ਵੱਡੇ ਪੀਸ ਜਾਂਦੇ ਆ, ਉਹ ਫਿਰ ਕਟਿੰਗ ਹੋਣ ਲਈ ਜਾਂਦੇ ਆ ਨਾ ਦਾ ਮਸ਼ੀਨਾਂ ਤੇ। ਦੋਸਤੋ, ਪਾਣੀ ਸਪਲਾਈ ਕਰ ਰਹੇ ਆ ਜੀ। ਤੇ ਉਹ ਦੇਖੋ ਜੀ ਕਿੰਨੀ ਘੈਂਟ, ਕਿੰਨੀ ਵਧੀਆ ਮਸਜਿਦ ਆ।
ਲੋ ਜੀ, ਇੱਧਰ ਵੀ ਤੁਹਾਨੂੰ ਮਾਰਬਲ ਦੇਖਣ ਨੂੰ ਮਿਲਣਗੇ। ਦੇਖੋ ਜੀ, ਸਾਈਡ ਖਾਣਾ ਨਾ ਉੱਧਰਲੀ ਸਾਈਡ ਮਾਰਬਲ ਹੀ ਮਾਰਬਲ। Marvel town hotel. ਦੋਸਤ ਦੋਸਤੋ ਆਹ ਰੇਲ ਦੀ ਪਟਰੀ ਦੇ ਜਿਹੜੇ ਗਾਡਰ ਹੁੰਦੇ ਉਹ ਆ। ਇੱਥੇ ਲੋਕ ਇਹਨੂੰ ਨਾ ਘਰਾਂ 'ਚ ਵਰਤਦੇ ਆ, ਛੱਤਾਂ ਤੇ ਨਾ ਜਾਂ ਬੀਮ ਵਗੈਰਾ ਨਹੀਂ ਭਰਦੇ ਹੁੰਦੇ ਆਪਾਂ, ਉਹ ਭਰਨ ਵਾਸਤੇ ਵਰਤਦੇ ਆ। ਤੇ ਸੀਮੈਂਟ ਦਾ ਕੰਮ ਤਾਂ ਘੱਟ ਹੀ ਆ। ਤਾਂ ਦੋਸਤੋ, ਅੱਜ ਤੁਹਾਨੂੰ ਇੱਕ ਦਿਖਾਉਂਦੇ ਆ ਸਪੈਸ਼ਲ ਮਸ਼ੀਨ, ਜਿੱਥੇ ਇੱਕ ਬਲੇਡ ਨਹੀਂ, ਸ਼ਾਇਦ ਅੱਠ ਦਸ ਬਲੇਡ ਲੱਗੇ ਹੋਏ ਆ। ਇੱਕ ਵਾਰ 'ਚ ਹੀ ਅੱਠ ਦਸ ਟਾਈਲਾਂ ਕੱਟ ਹੋ ਜਾਂਦੀਆਂ ਆ। ਦਿਖਾਉਂਦੇ ਤੁਹਾਨੂੰ। ਉਹ ਲੱਗੀ ਆ ਜੀ ਸਾਹਮਣੇ ਮਸ਼ੀਨ, ਇਹ ਪੂਰਾ ਪੱਥਰ ਕੱਟ ਰਹੀ ਆ। ਚ ਅੱਠ ਦਸ ਬਲੇਡ ਹੁੰਦੇ ਆ, ਬਰੀਕ ਬਰੀਕ ਟਾਈਲਾਂ ਕਰਕੇ ਨਾ ਦਸ ਤੋਂ ਪੰਦਰਾਂ ਪੀਸ ਵੀ ਕਰ ਦਿੰਦੀ, ਮਤਲਬ ਇਹੋ ਜਿਹੀ ਮਸ਼ੀਨ ਆ। ਕਚੋਰੀਆਂ ਚੈੱਕ ਕਰੋ। ਲਓ ਜੀ, ਆ ਗਿਆ ਮਿਰਚ ਪੁੜਾ। ਇਹ ਮੋਟੀ ਮਿਰਚ ਹੁੰਦੀ ਆ, ਉਹ ਆਲੂ ਦਾ ਮਸਾਲਾ ਮਿਕਸ ਕਰਕੇ ਇਹ 'ਚ ਫਿਰ ਮਿਰਚ ਪਾ, ਫਿਰ ਉਹਨੂੰ ਮਸਾਲੇ ਨੂੰ ਵਿੱਚ ਪਾ ਕੇ ਤਲ ਦਿੱਤਾ ਜਾਂਦਾ। ਉਹ ਚੀਜ਼ ਆ ਬਹੁਤ ਵਧੀਆ ਵਧੀਆ ਖਾਣ ਵਾਲੀ ਆਈਟਮ ਆ ਜੀ Rajasthan 'ਚ। ਲਓ ਜੀ, ਕੈਂਚੀ ਨਾਲ ਕੱਟਦੇ ਪਏ ਸਪੈਸ਼ਲ, ਚੈੱਕ ਕਰੋ। ਲਓ ਜੀ, ਦੇਖੀ ਨਾ ਨਵੀਂ ਚੀਜ਼, ਚੈੱਕ ਕਰੋ ਜੀ ਕਚੌਰੀ। ਇੱਧਰ ਬਿਲਕੁਲ ਫਾਟਕ ਆ, ਫਾਟਕ ਦੇ ਨਾਲ ਹੀ ਆ ਜੀ। ਲੱਗਿਆ ਫਾਟਕ ਹੁਣ ਟ੍ਰੇਨ ਆਣੇ ਵਾਲੀ ਆ। ਦੋਸਤੋ, ਪਹੁੰਚ ਚੁੱਕੇ ਆਪਾਂ ਖਾਨਾ ਤੇ, ਜਿੱਥੋਂ ਪੱਥਰ ਨਿਕਲਦਾ। ਦੇਖੋ, ਇੰਨੀਆਂ ਡੂੰਘੀਆਂ ਡੂੰਘੀਆਂ ਹੁੰਦੀਆਂ ਖਾਨਾਂ। ਥੱਲੇ ਵੀ ਉਹ ਬੰਦੇ ਲੱਗੇ ਹੋਏ ਆ, ਜੇ ਦੇਖਦੇ ਹੋਣਗੇ, ਦੇਖ ਸਕਦੇ ਤੁਸੀਂ। ਆਹ ਰੱਸਾ ਜਾਂਦਾ ਪਿਆ ਨਾ, ਉਹ ਲੱਗੇ ਕਟਿੰਗ ਕਰਨ। ਆਹ ਵਾਲਾ ਰੱਸਾ ਜਾ ਰਿਹਾ ਆ। ਤੇ ਉਧਰਲੀ ਸਾਈਡ ਵੀ ਆ ਆਹ ਮਸ਼ੀਨ ਆ ਜੋ ਥੱਲੇ ਪੱਥਰ ਉੱਪਰ ਚੱਕਦੀ ਆ ਰੱਸੇ ਦੀ ਸਹਾਇਤਾ ਨਾਲ। ਬਾਕੀ ਪਰਲੀ ਸਾਈਡ ਵੀ ਖਾਨਾ ਤੁਹਾਨੂੰ ਉਹ ਵੀ ਦਿਖਾਉਂਦੇ ਆ। ਦੋਸਤੋ, ਆਹ ਮਸ਼ੀਨਾਂ ਆ ਜਿਹੜੀਆਂ ਥੱਲੇ ਪੱਥਰਾਂ ਨੂੰ ਚੱਕਦੀਆਂ, ਐਡੇ ਐਡੇ ਵੱਡੇ ਪੱਥਰਾਂ ਨੂੰ। ਦੇਖ ਸਕਦੇ ਹੋ, ਆ ਵੀ ਲੱਗੇ ਹੋਏ ਆ, ਆ ਵੀ ਲੱਗੇ ਮਸ਼ੀਨਾਂ ਵਾਲੇ ਬੈਠੇ ਹੋਏ ਆ ਸਾਰੇ। ਦੇਖ ਸਕਦੇ ਹੋ ਜੀ, ਬਹੁਤ ਡੂੰਘੇ ਡੂੰਘੇ ਖਾਨਾ ਆ ਥੱਲੇ। ਪਰਲੀ ਸਾਈਡ ਦਿਖਾਉਂਦੇ, ਉੱਧਰ ਲੱਗੀ ਮਸ਼ੀਨ। ਉਹ ਥੱਲੇ ਹੋਣੇ ਆ ਬੰਦੇ, ਤੁਹਾਨੂੰ ਦਿਖਾਉਂਦੇ ਆ। ਹੋਰ ਜੀ, ਉਹ ਪਰੇ ਤੱਕ ਆ ਜੀ ਖਾਨਾ, ਉਹ ਪਰੇ ਤੱਕ। ਮਤਲਬ ਕਿ ਇੱਥੋਂ ਕੱਢ ਕੇ ਪੱਥਰ ਜਾਂਦਾ ਆ ਜੀ ਮਸ਼ੀਨਾਂ 'ਚ, ਇੱਥੇ ਕਟਿੰਗ ਹੁੰਦੀ ਆ, ਫਿਰ ਉਸ ਤੋਂ ਬਾਅਦ 'ਚ ਪਹੁੰਚਦਾ ਜੀ ਮਾਰਕੀਟ ਵਿੱਚ, ਜੋ ਕਿ ਤੁਸੀਂ ਦੇਖ ਹੀ ਲਿਆ। ਲੋ ਵੀ ਦੋਸਤੋ, ਆਹ ਦੇਖੋ ਪ੍ਰੋਜੈਕਟ ਕਿੰਨਾ ਵੱਡਾ, ਉਹ ਤੱਕ। ਇੱਥੋਂ ਨਿਕਲਦਾ ਜੀ ਪੱਥਰ, ਫਿਰ ਪਹੁੰਚਦੇ ਮਾਰਕੀਟ 'ਚ। ਬਸ ਜਾ ਹੀ ਰਹੇ ਸੀ ਗੱਡੀ 'ਚ, ਮੈਂ ਕਿਹਾ ਥੋੜੀ ਹੋਰ ਸ਼ੂਟ ਕਰ ਲੈਂਦੇ ਆ। ਚਲੋ ਹੁਣ ਮਿਲਦੇ ਤੁਹਾਨੂੰ ਘਰ ਜਾ ਕੇ। ਲੋ ਜੀ, ਆ ਚੁੱਕੇ ਆ ਜੀ ਘਰ। ਲੋ ਜੀ, ਘੁੰਮ ਫਿਰ ਕੇ ਆ ਚੁੱਕੇ ਆ ਜੀ। ਆਹ ਆਪਣਾ ਖਾਣਾ, ਸਲਾਦ, ਪਰੌਂਠੇ, ਆ ਦੇਖੋ ਸਾਗ ਔਰ ਮੱਖਣ, ਤੇ ਇਧਰ ਆਪਣੀ ਭਿੰਡੀ, ਇਹ ਆਪਣੀ ਭਿੰਡੀ ਵੀ ਉੱਠ ਗਈ ਓਏ ਗਣ। ਚੈੱਕ ਕਰੋ ਜੀ ਮੱਖਣ ਕਿੰਨਾ ਪਾਇਆ ਹੋਇਆ ਸਾਗ 'ਚ। ਇਹ ਹੈ ਜੀ ਭੈਣ ਦਾ ਪਿਆਰ। ਇਧਰ ਆਲੂ ਦੀ ਸਬਜ਼ੀ, ਸਲਾਦ, ਉਧਰ ਜੀ ਲੱਸੀ। ਚਲੋ ਵੀ ਖਾਈਏ। ਅੱਜ ਦਾ ਹੋ ਗਿਆ ਜੀ ਬਰੰਚ ਹੋ ਰਿਹਾ। ਚਲੋ ਫਿਰ ਦੋਸਤੋ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਨਹਾਣਾ ਧੋਣਾ ਵੀ ਹੋ ਗਿਆ, ਖਾਣਾ ਪੀਣਾ ਵੀ ਖਾ ਲਿਆ ਆਪਾਂ ਨੇ, ਤੇ ਹੁਣ ਆਪਾਂ ਜਾ ਰਹੇ ਆ ਹੋਰ ਸਾਈਡ ਘੁੰਮਣ। ਅੱਜ ਦੋ ਤਿੰਨ ਬਲੌਗ ਰਿਕਾਰਡ ਕੀਤੇ ਆ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੇ। ਬਹੁਤ ਵਧੀਆ ਬਲੌਗ ਬਣਾਏ ਆ, ਕੰਮ ਦੀਆਂ ਚੀਜ਼ਾਂ ਸਾਰੀਆਂ, ਮਤਲਬ ਦਿਖਾਉਣ ਯੋਗ ਚੀਜ਼ਾਂ ਸਾਰੀਆਂ ਤੁਸੀਂ ਦੇਖ ਸਕਦੇ ਹੋ ਨੈਕਸਟ ਬਲੌਗਾਂ ਵਿੱਚ ਸਾਡੇ। ਅਗਰ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਲਓ, ਤੇ ਅਗਰ ਵੀਡੀਓ ਪਸੰਦ ਆ ਰਹੀ ਹੈ, ਲਾਈਕ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। Bye bye guys.